ਵਿੱਚੋਂ ਇੱਕ ਅਖਬਾਰ ਵੇਚਣ ਵਾਲੇ ਬਾਈ ਨੇ ਆਪਣੇ ਬੇਟੇ ਨਾਲ ਵਿਆਹਤੀ ਵੀ ਚੱਲ ਮੇਰੇ ਮੁੰਡੇ ਨਾਲ ਵਿਆਹ ਦਿੰਦਾ ਮੈਂ। ਉਹ ਸ਼ਨੀ ਦਾ ਭਗਤ ਸੀ, ਸ਼ਨੀ ਮੰਗਦਾ ਸੀ, ਜਿਹੜੇ ਸਰ੍ਹੋਂ ਦਾ ਤੇਲ ਪਾ ਕੇ ਸ਼ਨੀਵਾਰ ਵਾਲੇ ਦਿਨ ਮੰਗਦੇ ਹੁੰਦੇ ਆ ਨਾ, ਜਿਹੜੇ ਸ਼ਨੀ ਦੇ ਪੁਜਾਰੀ ਹੁੰਦੇ ਆ, ਉਹ ਕੰਮ ਕਰਦਾ ਸੀ। ਹਫ਼ਤੇ 'ਚ ਇੱਕ ਦਿਨ ਕੰਮ ਕਰਦਾ ਸੀ ਉਹ, ਬਾਕੀ ਦਿਨ ਉਹ ਬੈਠ ਕੇ ਖਾਂਦਾ ਸੀ। ਉਹਨੂੰ ਕਾਲਾ ਪੀਲੀਆ ਸੀ, ਪਹਿਲਾਂ ਨਸ਼ੇ ਪੱਤੇ ਕਰਦਾ ਸੀ ਉਹ ਬਾਈ। ਉਹਦੇ ਨਾਲ ਇਸ ਧੀ ਨੂੰ ਸਾਡੀ ਨੂੰ ਉਸ ਟਾਈਮ ਵਿਆਹ ਦਿੱਤਾ ਗਿਆ। ਚਲੋ ਮੁਹੱਲੇ ਵਾਲਿਆਂ ਨੇ ਰਲ ਕੇ, ਹੋਰ ਲੋਕਾਂ ਨੇ ਰਲ ਕੇ ਇਹਦਾ ਵਿਆਹ ਕਰਤਾ। ਇਹਦਾ ਘਰ-ਬਾਰ ਲੱਭਣ ਦੀ ਵੀ ਕੋਸ਼ਿਸ਼ ਕੀਤੀ, ਪਰ ਕਿਸੇ ਨੇ ਸਾਥ ਨਹੀਂ ਦਿੱਤਾ ਇਹਨਾਂ ਦੀ। ਜਿੰਨੀ ਕੁ ਉਹਨਾਂ ਨੇ ਦੱਸਿਆ ਸਾਨੂੰ ਵੀ ਅਸੀਂ ਕੋਸ਼ਿਸ਼ ਕੀਤੀ, ਕੋਈ ਅੱਗੇ ਨਹੀਂ ਆਇਆ। ਵਿਆਹ ਹੋ ਗਿਆ, ਚਲੋ ਆਪਣੇ ਘਰ ਵਾਲੇ ਨਾਲ ਰਹਿਣ ਲੱਗ ਗਈ ਅਮਨ। ਉਹਨੂੰ ਇੰਨਾ ਜ਼ਿਆਦਾ ਇਹ ਭੈਣ ਸਲਾਹੁੰਦੀ ਆ, ਇੰਨਾ ਜ਼ਿਆਦਾ ਇਹ ਅੱਜ ਯਾਦ ਕਰਦੀ ਰਹਿੰਦੀ ਆ। ਉਹ ਇਸ ਦੁਨੀਆ ਤੋਂ ਤੁਰ ਗਿਆ। ਬੇਟੀ ਨੇ ਜਨਮ ਲੈ ਲਿਆ। ਬੇਟੀ ਹਜੇ ਕੁਛ ਕੁ ਮਹੀਨਿਆਂ ਦੀ ਸੀਗੀ ਤੇ ਉਹਨੂੰ ਬਿਮਾਰੀ ਵੱਧ ਗਈ। ਘਰੇ ਰੋਟੀ ਵੀ ਹੈ ਨਹੀਂ ਸੀ, ਅੰਨ ਦਾ ਦਾਣਾ ਵੀ ਨਹੀਂ ਸੀ। ਮਾਂ ਪਿਓ ਤੋਂ ਅੱਡ ਰਹਿੰਦੇ ਸੀ ਇਹ। ਪਹਿਲਾਂ ਤਾਂ ਮੈਂ ਪਤਾ ਨਹੀਂ ਕੀ ਕਾਰਨ ਰਹੇ ਹੁਣ ਇਹਨਾਂ ਨੂੰ ਘਰ ਤੋਂ ਜਿਹੜਾ ਸੱਸ ਸਹੁਰੇ ਨੇ ਵੀ ਅੱਡ ਕਰਤਾ ਸੀ, ਕਮਰੇ 'ਚ ਰਹਿੰਦੇ ਸੀ। ਇਹ ਦੱਸਦੀ ਹੈ ਭੈਣ ਵੀ ਕਈ ਦਿਨ ਉਹ ਭੁੱਖਾ ਹੀ ਰਿਹਾ, ਰੋਟੀ ਵੀ ਹੈ ਨਹੀਂ ਸੀ ਘਰ 'ਚ ਸਾਡੇ ਦੇਣ ਨੂੰ। ਹੌਲੀ ਹੌਲੀ ਉਹ ਸੁੱਕਣ ਲੱਗ ਗਿਆ, ਸੁੱਕਦਾ ਸੁੱਕਦਾ ਕਮਜ਼ੋਰ ਹੋ ਗਿਆ। ਇੱਕ ਦਿਨ ਉਹ ਸੁੱਤਾ ਪਿਆ ਹੀ ਰਹਿ ਗਿਆ। ਉਸ ਤੋਂ ਬਾਅਦ ਆਪਦੀ ਧੀ ਨੂੰ ਲੈ ਕੇ ਇਹਨੇ ਰੌਲਾ ਰੱਪਾ ਪਾਇਆ, ਆਪਦੇ ਸਹੁਰਿਆਂ ਨੂੰ ਬੁਲਾਇਆ, ਉਹਨਾਂ ਨੇ ਉਹਦਾ ਸੰਸਕਾਰ ਕਰਤਾ ਤੇ ਇਹਦੀ ਜ਼ਿੰਮੇਵਾਰੀ ਚੱਕਣ ਤੋਂ ਇਨਕਾਰੀ ਕਰਤੀ ਵੀ ਤੂੰ ਸਾਡੇ ਪੁੱਤ ਨੂੰ ਖਾ ਗਈ ਆ, ਤੂੰ ਸਾਡੀ ਕੁਛ ਨਹੀਂ। ਮਨ ਨੂੰ ਬਹੁਤ ਖੁਸ਼ੀ ਹੋਈ ਆ ਤੇ ਉਹ ਖੁਸ਼ੀ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ।
ਮੈਂ ਆਪਣੀ ਧੀ ਨੂੰ ਪੂਰੇ ਸੁਪਨੇ ਕਰਾਊਂ ਬਾਬਾ ਜੀ। ਮੇਰੀ ਧੀ ਨੂੰ ਵੱਡੀ ਵੱਡੀ ਉਮਰ ਦੇਵੇ, ਤੰਦਰੁਸਤੀ ਦੇਵੇ, ਪੜ੍ਹੇ ਪੜ੍ਹ ਕੇ ਅੱਗੇ ਅਫਸਰ ਬਣੇ ਤੇ ਮੈਂ ਅੱਗੇ ਕੰਮ ਕਰੂੰ, ਜਿੱਥੇ ਇਹਨੂੰ ਅੱਗੇ ਥੋੜ੍ਹੀ ਜਗ੍ਹਾ ਬਣਾਵਾਂ, ਮਾਵਾਂ ਧੀਆਂ ਰਹਿਵਾਂ, ਇਹ ਅਫਸਰ ਬਣ ਜੇ। ਮੇਰੇ ਬਾਈ ਜੀ ਮੇਰਾ ਸਾਥ ਦੇਂਗੇ ਬਾਈ ਜੀ, ਸਿਰਫ ਮੇਰੇ ਬਾਈ ਜੀ, ਹੋਰ ਕੋਈ ਦੁਨੀਆ 'ਚ ਹੈਗਾ, ਮੇਰੇ ਬਾਈ ਜੀ ਹੈ ਸਾਰਾ, ਸਭ ਕੁਛ ਮੇਰੇ ਬਾਈ ਜੀ ਹੈ।
ਵਾਹਿਗੁਰੂ, ਵਾਹਿਗੁਰੂ। ਇਹਨਾਂ ਮੇਰੀਆਂ ਭੈਣਾਂ ਨੂੰ ਬਾਬਾ ਜੀ ਨੇ ਪਤਾ ਨਹੀਂ ਸਾਡੇ ਕਿਹੜੇ ਜਨਮਾਂ ਦੇ ਰਿਸ਼ਤਿਆਂ ਨੂੰ ਸਾਡੇ ਨਾਲ ਜੋੜਿਆ ਲਿਆ ਕੇ ਇੱਥੇ। ਮੇਰੀ ਭੈਣ ਨੂੰ, ਅਮਨ ਨੂੰ, ਜਦੋਂ ਗੁਰੂ ਹਰਸਹਾਏ ਤੋਂ ਨਾ ਛੱਡਣ ਆਏ ਸੀਗੇ, ਧੰਨਵਾਦ ਆ ਉਹ ਭੈਣ ਦਾ, ਉਹ ਵੀਰ ਦਾ, ਜਿਹੜੇ ਇੱਥੇ ਛੱਡ ਕੇ ਗਏ ਸੀ। ਉਹ ਸੋਸ਼ਲ ਮੀਡੀਆ ਤੇ ਚੈਨਲ ਚਲਾਉਂਦੇ ਨੇ, ਖਬਰਾਂ ਦਾ ਕੰਮ ਕਰਦੇ ਨੇ। ਤੇ ਉਹ ਦੋਨੋਂ ਜਾਣੇ ਜਦੋਂ ਇੱਥੇ ਸਾਡੇ ਕੋਲੇ ਆਏ ਨਾ, ਸਾਨੂੰ ਪਹਿਲਾਂ ਵੀਡੀਓ ਭੇਜੀ ਸੀ ਵੀ ਇੱਕ ਭੈਣ ਸੜਕਾਂ ਤੇ ਗੁਰੂ ਹਰਸਹਾਏ 'ਚ ਘੁੰਮਦੀ ਆ, ਨਿੱਕੀ ਜਿਹੀ ਬੱਚੀ ਆ ਨਾਲ।
ਮਾਂ ਪਿਓ ਹੈ ਨਹੀਂ, ਕੋਈ ਰਿਸ਼ਤੇਦਾਰ ਬਾਂਹ ਨਹੀਂ ਫੜ ਰਿਹਾ, ਘਰ ਵਾਲੇ ਦੀ ਮੌਤ ਹੋ ਗਈ ਆ। ਤੇ ਉੱਥੋਂ ਫਿਰ ਅਮਨ ਭੈਣ ਨੂੰ ਉਹ ਲੈ ਕੇ ਆਏ ਸੀ ਸਾਡੇ ਕੋਲੇ। ਅੱਜ ਇਹ ਵਿਦਿਆ ਨੇ ਜਿਹੜੇ ਕਦਮ ਇਸ ਧਰਤੀ ਤੇ ਰੱਖੇ ਆ, ਤੁਰੀ ਆ, ਸਾਡੇ ਲਈ ਇਹ ਬਹੁਤ ਖੁਸ਼ੀ ਦੇ ਪਲ ਆ। ਜਦੋਂ ਇਹ ਵਿਦਿਆ ਆਈ ਸੀ, ਨਿੱਕੀ ਜਿਹੀ ਸੀਗੀ, ਕੁਛ ਕੁ ਮਹੀਨਿਆਂ ਦੀ ਸੀ ਹਜੇ, ਤੇ ਹੁਣ ਮੇਰੀ ਧੀ ਭੱਜਣ ਲੱਗ ਗਈ ਆ। ਤੇ ਭੈਣ ਨੇ ਸਾਡੇ ਤੋਂ ਕਿੱਡੀ ਉਮੀਦ ਲਾਈ ਹੋਈ ਆ ਵੀ ਮੇਰੀ ਧੀ ਨੂੰ ਅਸੀਂ ਇੱਥੇ ਪੜ੍ਹਾਵਾਂਗੇ, ਵੱਡੀ ਅਫਸਰ ਬਣਾਵਾਂਗੇ। ਇਹ ਭੈਣ ਜਦੋਂ ਆਈ ਸੀ, ਇਹਨੇ ਇੱਥੇ ਮੂਹਰੇ ਮੂਹਰੇ ਵਾਲ ਆਪਦੇ ਕੱਟੇ ਹੋਏ ਸੀ ਜਮਾਂ ਹੀ, ਔਰ ਬਹੁਤ ਜ਼ਿਆਦਾ ਅਪਸੈਟ ਸੀਗੀ। ਹੁਣ ਮੇਰੀ ਭੈਣ ਵੀ ਠੀਕ ਆ। ਆਪਣੀ ਧੀ ਨਾਲ ਵੀ ਪਹਿਲਾਂ ਬਹੁਤ ਗੁੱਸਾ ਕਰਦੀ ਸੀ, ਉਹਨੂੰ ਮਾਰਦੀ ਸੀ, ਕਿਉਂਕਿ ਖੁਦ ਹੀ ਨਹੀਂ ਸੀ ਪਤਾ। ਇੱਕ ਅਣਜਾਣ ਸ਼ਹਿਰ ਦੇ ਵਿੱਚ ਅੱਜ ਤੋਂ ਕੁਝ ਸਾਲ ਇਹ ਪਹੁੰਚੀ। ਪਹਿਲਾਂ ਮਾਂ ਪਿਓ ਨੇ ਛੱਡਤਾ ਸੀ, ਦਾਦੇ ਦਾਦੀ ਨੇ ਵੀ ਛੱਡਤਾ ਸੀ, ਤੇ ਅਣਜਾਣ ਸ਼ਹਿਰ 'ਚ ਆਈ। ਸਟੇਸ਼ਨ ਤੇ ਜਿਹੜੇ ਅਖਬਾਰ ਵੇਚਣ ਵਾਲੇ ਹੁੰਦੇ ਆ ਵੀਰ ਬੈਠੇ, ਉਹਨਾਂ ਨੇ ਦੇਖਿਆ ਵੀ ਇਹ ਕੁੜੀ ਅਣਜਾਣ ਇੱਥੇ ਘੁੰਮਦੀ ਆ। ਉਹਨਾਂ ਨੇ ਇਹਦੀ ਮਦਦ ਕੀਤੀ। ਉਹਨਾਂ ਦੇ ਵਿੱਚੋਂ ਇੱਕ ਅਖਬਾਰ ਵੇਚਣ ਵਾਲੇ ਬਾਈ ਨੇ ਆਪਣੇ ਬੇਟੇ ਨਾਲ ਵਿਆਹਤੀ ਵੀ ਚੱਲ ਮੇਰੇ ਮੁੰਡੇ ਨਾਲ ਵਿਆਹ ਦਿੰਨਾ ਮੈਂ। ਉਹ ਸ਼ਨੀ ਦਾ ਭਗਤ ਸੀ, ਸ਼ਨੀ ਮੰਗਦਾ ਸੀ, ਜਿਹੜੇ ਸਰ੍ਹੋਂ ਦਾ ਤੇਲ ਪਾ ਕੇ ਸ਼ਨੀਵਾਰ ਵਾਲੇ ਦਿਨ ਮੰਗਦੇ ਹੁੰਦੇ ਆ ਨਾ, ਜਿਹੜੇ ਸ਼ਨੀ ਦੇ ਪੁਜਾਰੀ ਹੁੰਦੇ ਆ, ਉਹ ਕੰਮ ਕਰਦਾ ਸੀ। ਹਫ਼ਤੇ 'ਚ ਇੱਕ ਦਿਨ ਕੰਮ ਕਰਦਾ ਸੀ ਉਹ, ਬਾਕੀ ਦਿਨ ਉਹ ਬੈਠ ਕੇ ਖਾਂਦਾ ਸੀ। ਉਹਨੂੰ ਕਾਲਾ ਪੀਲੀਆ ਸੀ, ਪਹਿਲਾਂ ਨਸ਼ੇ ਪੱਤੇ ਕਰਦਾ ਸੀ ਉਹ ਬਾਈ। ਉਹਦੇ ਨਾਲ ਇਸ ਧੀ ਨੂੰ ਸਾਡੀ ਨੂੰ ਉਸ ਟਾਈਮ ਵਿਆਹ ਦਿੱਤਾ ਗਿਆ। ਚਲੋ ਮੁਹੱਲੇ ਵਾਲਿਆਂ ਨੇ ਰਲ ਕੇ, ਹੋਰ ਲੋਕਾਂ ਨੇ ਰਲ ਕੇ ਇਹਦਾ ਵਿਆਹ ਕਰਤਾ। ਇਹਦਾ ਘਰ-ਬਾਰ ਲੱਭਣ ਦੀ ਵੀ ਕੋਸ਼ਿਸ਼ ਕੀਤੀ, ਪਰ ਕਿਸੇ ਨੇ ਸਾਥ ਨਹੀਂ ਦਿੱਤਾ ਇਹਨਾਂ ਦੀ। ਜਿੰਨੀ ਕੁ ਉਹਨਾਂ ਨੇ ਦੱਸਿਆ ਸਾਨੂੰ ਵੀ ਅਸੀਂ ਕੋਸ਼ਿਸ਼ ਕੀਤੀ, ਕੋਈ ਅੱਗੇ ਨਹੀਂ ਆਇਆ। ਵਿਆਹ ਹੋ ਗਿਆ, ਚਲੋ ਆਪਣੇ ਘਰ ਵਾਲੇ ਨਾਲ ਰਹਿਣ ਲੱਗ ਗਈ ਅਮਨ। ਉਹਨੂੰ ਇੰਨਾ ਜ਼ਿਆਦਾ ਇਹ ਭੈਣ ਸਲਾਹੁੰਦੀ ਆ, ਇੰਨਾ ਜ਼ਿਆਦਾ ਇਹ ਅੱਜ ਯਾਦ ਕਰਦੀ ਰਹਿੰਦੀ ਆ। ਉਹ ਇਸ ਦੁਨੀਆ ਤੋਂ ਤੁਰ ਗਿਆ। ਬੇਟੀ ਨੇ ਜਨਮ ਲੈ ਲਿਆ। ਬੇਟੀ ਹਜੇ ਕੁਛ ਕੁ ਮਹੀਨਿਆਂ ਦੀ ਸੀਗੀ ਤੇ ਉਹਨੂੰ ਬਿਮਾਰੀ ਵੱਧ ਗਈ। ਘਰੇ ਰੋਟੀ ਵੀ ਹੈ ਨਹੀਂ ਸੀ, ਅੰਨ ਦਾ ਦਾਣਾ ਵੀ ਨਹੀਂ ਸੀ। ਮਾਂ ਪਿਓ ਤੋਂ ਅੱਡ ਰਹਿੰਦੇ ਸੀ ਇਹ। ਪਹਿਲਾਂ ਤਾਂ ਮੈਂ ਪਤਾ ਨਹੀਂ ਕੀ ਕਾਰਨ ਰਹੇ ਹੁਣ ਇਹਨਾਂ ਨੂੰ ਘਰ ਤੋਂ ਜਿਹੜਾ ਸੱਸ ਸਹੁਰੇ ਨੇ ਵੀ ਅੱਡ ਕਰਤਾ ਸੀ, ਕਮਰੇ 'ਚ ਰਹਿੰਦੇ ਸੀ। ਇਹ ਦੱਸਦੀ ਹੈ ਭੈਣ ਵੀ ਕਈ ਦਿਨ ਉਹ ਭੁੱਖਾ ਹੀ ਰਿਹਾ, ਰੋਟੀ ਵੀ ਹੈ ਨਹੀਂ ਸੀ ਘਰ 'ਚ ਸਾਡੇ ਦੇਣ ਨੂੰ। ਹੌਲੀ ਹੌਲੀ ਉਹ ਸੁੱਕਣ ਲੱਗ ਗਿਆ, ਸੁੱਕਦਾ ਸੁੱਕਦਾ ਕਮਜ਼ੋਰ ਹੋ ਗਿਆ। ਇੱਕ ਦਿਨ ਉਹ ਸੁੱਤਾ ਪਿਆ ਹੀ ਰਹਿ ਗਿਆ। ਉਸ ਤੋਂ ਬਾਅਦ ਆਪਦੀ ਧੀ ਨੂੰ ਲੈ ਕੇ ਇਹਨੇ ਰੌਲਾ ਰੱਪਾ ਪਾਇਆ, ਆਪਦੇ ਸਹੁਰਿਆਂ ਨੂੰ ਬੁਲਾਇਆ। ਉਹਨਾਂ ਨੇ ਉਹਦਾ ਸੰਸਕਾਰ ਕਰਤਾ ਤੇ ਇਹਦੀ ਜ਼ਿੰਮੇਵਾਰੀ ਚੱਕਣ ਤੋਂ ਇਨਕਾਰੀ ਕਰਤੀ ਵੀ ਤੂੰ ਸਾਡੇ ਪੁੱਤ ਨੂੰ ਖਾ ਗਈ ਆ, ਤੂੰ ਸਾਡੀ ਕੁਛ ਨਹੀਂ ਲੱਗਦੀ। ਇਹ ਦੁਬਾਰਾ ਫੇਰ ਉਹਨਾਂ ਸੜਕਾਂ ਤੇ ਆ ਗਈ ਜਿੱਥੋਂ ਉਹਨਾਂ ਨੇ ਚੱਕਿਆ ਸੀ ਪਹਿਲਾਂ।
ਉਹੀ ਬਜ਼ੁਰਗ ਜਿਹੜਾ ਅਖਬਾਰ ਵੇਚਦਾ ਸੀ, ਸਹੁਰਾ ਬਣਿਆ ਸੀ, ਜਿਹਨੇ ਇਹਨੂੰ ਆਪਣੇ ਘਰ ਢੁੱਕਿਆ ਸੀ, ਆਪਦੇ ਪੁੱਤ ਨਾਲ ਵਿਆਹ ਲਿਆ ਸੀ, ਉਹਨੇ ਹੀ ਮੁੜ ਕੇ ਇਹਦੀ ਜ਼ਿੰਮੇਵਾਰੀ ਚੱਕਣ ਤੋਂ ਇਨਕਾਰੀ ਕਰ। ਤਾਂ ਫਿਰ ਗੁਰੂ ਹਰਸਹਾਏ ਦੀਆਂ ਪਿੰਡਾਂ ਦੀਆਂ ਸੜਕਾਂ ਤੇ ਘੁੰਮਦੀ, ਸ਼ਹਿਰ ਦੀਆਂ ਸੜਕਾਂ ਤੇ ਘੁੰਮਦੀ ਹੈ ਭੈਣ, ਠੰਡ 'ਚ ਆਪਣੀ ਬੱਚੀ ਨੂੰ ਲੈ ਕੇ ਰੋਂਦੀ ਕੁਰਲਾਉਂਦੀ। ਫਿਰ ਸਾਡੇ ਤੱਕ ਪਹੁੰਚ ਹੋਈ, ਵਾਹਿਗੁਰੂ ਨੇ ਕਿਰਪਾ ਕੀਤਾ, ਸਾਡੀ ਇਸ ਭੈਣ ਨੂੰ ਸੁਪਨਿਆਂ ਦੇ ਘਰ ਦੀ ਮੈਂਬਰ ਬਣਾਇਆ। ਫਿਰ ਅਸੀਂ ਇਸ ਭੈਣ ਦਾ ਘਰ ਲੱਭਣ ਦੀ ਵੀ ਕੋਸ਼ਿਸ਼ ਕੀਤੀ, ਯਤਨ ਕੀਤਾ। ਇਹਦੀ ਮੰਮੀ ਦਾ ਕਿਤੇ ਹੋਰ ਵਿਆਹ ਹੋਇਆ ਹੋਇਆ, ਡੈਡੀ ਦਾ ਕਿਤੇ ਹੋਰ ਹੋਇਆ ਹੋਇਆ, ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਸਾਡਾ ਕੋਈ ਸੰਬੰਧ ਨਹੀਂ, ਸਾਡੇ ਨਾਲ ਨਾ ਗੱਲ ਕਰੋ। ਦਾਦੇ ਦਾਦੀ ਤੱਕ ਵੀ ਪਹੁੰਚ ਕੀਤੀ, ਉਹਨਾਂ ਨੇ ਵੀ ਕੋਈ ਰਾਹ ਸਿਰਾ ਨਹੀਂ ਫੜਾਇਆ। ਪਰ ਸਾਡੀ ਇਹ ਧੀ ਆ, ਸਾਡੀ ਇਹ ਭੈਣ ਆ, ਸਾਡੀ ਇਹ ਭਾਣਜੀ ਆ ਵਿਦਿਆ। ਸਾਡੇ ਲਈ ਅੱਜ ਇਹ ਬੜਾ ਖੁਸ਼ੀ ਦਾ ਦਿਨ ਆ। ਅੱਜ ਮੈਂ ਕਰੀਬ 24-25 ਦਿਨਾਂ ਬਾਅਦ, ਜਦੋਂ ਦੀ ਸੇਵਾ ਸ਼ੁਰੂ ਹੋਈ ਹੈ 10 ਸਾਲਾਂ ਤੋਂ, ਪਹਿਲੀ ਵਾਰੀ 25 ਦਿਨ ਦੂਰ ਰਿਹਾ ਮੈਂ ਆਪਣੇ ਘਰ ਤੋਂ, ਆਪਣੇ ਪਰਿਵਾਰ ਤੋਂ, ਆਪਣੇ ਧੀਆਂ ਪੁੱਤਾਂ ਤੋਂ, ਆਪਣੀਆਂ ਮਾਵਾਂ ਤੋਂ, ਆਪਣੀਆਂ ਭੈਣਾਂ ਤੋਂ, ਬੱਚਿਆਂ ਬੱਚੀਆਂ ਤੋਂ, ਬਾਪੂ ਬਜ਼ੁਰਗਾਂ ਤੋਂ। ਪਹਿਲੀ ਵਾਰ 25 ਦਿਨਾਂ ਦਾ ਵਕਫਾ ਹੋਇਆ ਜਿਹੜਾ ਪਿਛਲੇ 10 ਸਾਲਾਂ 'ਚ ਸਾਡੀ ਇਸ ਘਰ ਤੋਂ ਦੂਰੀ ਰਹੀ ਹੈ। ਬਾਹਰ ਗਏ ਹੋਏ ਸੀ ਅਸੀਂ, ਉੱਥੇ ਗਿਆ ਤੋਂ ਮਾਤਾ ਜੀ ਬਿਮਾਰ ਹੋ ਗਏ ਸੀ, ਥੋੜ੍ਹੇ ਹੋਰ ਦਿਨ ਲੱਗਣੇ। ਪਹਿਲਾਂ ਤਾਂ 20 ਕੁ ਦਿਨਾਂ ਦਾ ਹੀ ਸਫ਼ਰ ਸੀ, ਵੀ 5 ਦਿਨ ਹੋਰ ਵੱਧ ਗਏ ਸਾਡੇ। ਪਰ ਜਦੋਂ ਮੈਂ ਅੱਜ ਆਇਆ, ਆ ਕੇ ਮਿਲਿਆ ਆਪਣੀ ਭੈਣ ਨੂੰ, ਸਭ ਤੋਂ ਪਹਿਲੇ ਸ਼ਬਦ ਇਹਦੇ ਇਹ ਸੀ ਵੀ ਵੀਰੇ ਹੁਣ ਵਿਦਿਆ ਤੁਰਨ ਲੱਗ ਗਈ ਆਪਣੀ, ਤੇ ਹੁਣ ਵਿਦਿਆ ਸਾਡੀ ਭੱਜਣ ਲੱਗ ਗਈ ਆ। ਤੇ ਜਿਹੜੀ ਤੁਸੀਂ ਦੇਖੀ ਵੀ ਆ, ਤੇ ਜਿਹੜੇ ਇਹ ਵਿਦਿਆ ਨੇ ਇਹ ਕਦਮ ਪੱਟੇ ਆ ਨਾ, ਸਾਡੇ ਲਈ ਇਹ ਮਾਇਨੇ ਰੱਖਦੇ ਆ ਇਹ ਕਦਮ। ਤੇ ਅਸੀਂ ਇਹਨਾਂ ਕਦਮਾਂ ਦੇ ਨਾਲ ਕਦਮ ਮਿਲਾ ਕੇ ਚੱਲ ਸਕੀਏ, ਆਉਣ ਵਾਲੇ ਵਕਤ ਵਿੱਚ ਵੀ ਅਸੀਂ ਆਪਣੀ ਭਾਣਜੀ ਨੂੰ, ਆਪਣੀ ਵਿਦਿਆ ਨੂੰ ਪੜ੍ਹਾ ਲਿਖਾ ਸਕੀਏ। ਸਾਡੀ ਭੈਣ ਦਾ ਇੱਕ ਸੁਪਨਾ ਵਾ ਵੀ ਮੈਂ ਆਪਣੀ ਧੀ ਨੂੰ ਕੀ ਬਣਾਉਣਾ ਵਾ?
ਅਫਸਰ,
ਅਫਸਰ, DFC ਬਣਾਉਣਾ, ਅਫਸਰ ਬਣਾਉਣਾ। ਚਾਹੇ ਕਹਿਣਾ ਵੀ ਨਹੀਂ ਆਉਂਦਾ, ਪਰ ਉਹਦੇ ਦਿਲ ਦੀ ਜਿਹੜੀ ਭਾਵਨਾ ਵਾ ਉਹਨੂੰ ਸਮਝਿਓ। ਉਹਦੀ ਜਿਹੜੀ ਆਪਣੀ ਧੀ ਦੇ ਵਾਸਤੇ ਇੱਕ ਉਮੀਦ ਆ, ਉਹਨੂੰ ਸਮਝਿਓ। ਅਰਦਾਸ ਕਰਿਓ ਸਾਡੀ ਵਿਦਿਆ ਵਾਸਤੇ ਵੀ ਅਮਨ ਨੂੰ, ਸਾਡੀ ਭੈਣ ਨੂੰ ਪਰਮਾਤਮਾ ਇੰਨੀ ਕੁ ਹਿੰਮਤ ਬਖਸ਼ਣ, ਇੰਨੀ ਕੁ ਸੱਚੇ ਪਾਤਸ਼ਾਹ ਕਿਰਪਾ ਕਰਨ, ਸੁਮੱਤ ਬੁੱਧੀ ਬਖਸ਼ਣ ਵੀ ਇਹ ਭੈਣ ਆਪਣੀ ਧੀ ਦਾ ਜੀਵਨ ਸਵਾਰ ਸਕਣ। ਸਾਨੂੰ ਵੀ ਸੱਚੇ ਪਾਤਸ਼ਾਹ ਹਿੰਮਤ ਬਖਸ਼ਣ, ਅਸੀਂ ਇਹਦੇ ਮਾਮੇ ਬਣ ਸਕੀਏ। ਸਾਡੀਆਂ ਹੋਰ ਵੀ ਧੀਆਂ ਇੱਥੇ ਖੜ੍ਹੀਆਂ ਨੇ। ਸਾਡੇ 42 ਬੱਚੇ ਨੇ ਇਸ ਘਰ 'ਚ ਰਹਿੰਦੇ ਨੇ, ਧੀਆਂ ਤੇ ਪੁੱਤ ਨੇ। 42 ਬੱਚਿਆਂ ਦਾ ਬਾਪ ਆ ਮੈਂ, ਬਹੁਤ ਵਡਭਾਗਾ ਸਮਝਦਾ ਆਪਣੇ ਆਪ ਨੂੰ। 42 ਉਹ ਬੱਚੇ ਨੇ ਜਿਹੜੇ ਪਾਪਾ ਪਾਪਾ ਕਹਿੰਦੇ ਨੇ। ਹਜੇ 32 ਬੱਚੇ ਉਹ ਵੀ ਨੇ ਜਿਹੜੇ ਇਹ ਸੋਝੀ ਨਹੀਂ ਰੱਖਦੇ, ਕਹਿ ਨਹੀਂ ਸਕਦੇ।
ਮਹਿਸੂਸ ਨਹੀਂ ਕਰ ਸਕਦੇ, ਪਰ ਅਸੀਂ ਜ਼ਰੂਰ ਕੋਸ਼ਿਸ਼ ਕਰੀਦੀ ਆ ਉਹਨਾਂ ਦੇ ਵੀ ਅਸੀਂ ਆਪਣੇ ਬਣ ਸਕੀਏ। ਤੇ ਇਹਨਾਂ ਸਾਡੀਆਂ ਧੀਆਂ ਵਾਸਤੇ ਸਾਡੇ ਜਿਹੜੇ ਬੱਚੇ ਆ, ਪੁੱਤ ਆ ਸਾਡੇ, ਉਹਨਾਂ ਦੀਆਂ ਵੀ ਤਸਵੀਰਾਂ ਲੱਗੀਆਂ ਉੱਪਰ। ਸਾਡੇ ਪਰਿਵਾਰ ਵਾਸਤੇ ਅਰਦਾਸ ਕਰਿਓ ਵੀ ਅਸੀਂ ਇਹਨਾਂ ਸਾਰੀਆਂ ਭੈਣਾਂ ਦੀਆਂ ਉਮੀਦਾਂ ਤੇ ਖਰੇ ਉਤਰ ਸਕੀਏ, ਬੱਚਿਆਂ ਦੀਆਂ ਉਮੀਦਾਂ ਤੇ ਖਰੇ ਉਤਰ ਸਕੀਏ, ਆਪਣੀਆਂ ਮਾਵਾਂ ਦੀਆਂ, ਆਪਣੀਆਂ ਭੈਣਾਂ ਦੀਆਂ, ਆਪਣੇ ਬਾਪੂ ਬਜ਼ੁਰਗਾਂ ਦੀਆਂ, ਆਪਣੇ ਨੌਜਵਾਨ ਵੀਰਾਂ ਦੀਆਂ ਉਮੀਦਾਂ ਤੇ ਖਰੇ ਉਤਰ ਸਕੀਏ। ਇਹ ਸਾਰੇ ਭੈਣ ਭਰਾ ਅਰਦਾਸ ਕਰਿਓ। ਚਲੋ, ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।